ਨਮਸਕਾਰ ਦੋਸਤੋ, ਜਿੰਦਗੀ ਦੀ ਹਕੀਕਤ ਦੇ ਨਾਲ ਜੁੜੀ ਹੋਈ ਇੱਕ ਰਚਨਾ ਕਹਿਣ ਲੱਗਾ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਜ਼ਰਾ ਤਵੱਜੋ ਦੇਣਾ। ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਜੋੜ ਜੋੜਈਆ ਕੁਝ ਨਹੀਂ ਮੰਗਦੇ, ਖਰਚੇ ਦਿੱਤੀ ਜਾ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਖਰਚੇ ਤੈਨੂੰ ਕੀ ਗਿਣਵਾਵਾਂ, ਆਪਣੇ ਆਪ ਵਧਾ ਲਏ, ਜਿੰਨੇ ਕਮਰੇ ਓਨੇ ਟੀਵੀ ਓਨੇ ਏਸੀ ਲਾ ਲਏ। ਖਰਚੇ ਤੈਨੂੰ ਕੀ ਗਿਣਵਾਵਾਂ, ਆਪਣੇ ਆਪ ਵਧਾ ਲਏ, ਜਿੰਨੇ ਕਮਰੇ ਓਨੇ ਟੀਵੀ ਓਨੇ ਏਸੀ ਲਾ ਲਏ। ਬਿਜਲੀ ਦਾ ਬਿੱਲ ਤਾਰ ਕੇ ਪਿੱਛੋਂ ਬਚਦੀ ਨਹੀਂ ਤਨਖਾਹ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਬੁੱਢੇ ਮਾਂ ਪਿਓ ਲੈਣ ਦਵਾਈਆਂ, ਪੜ੍ਹਦੇ ਪੁੱਤਰ ਧੀਆਂ। ਬੁੱਢੇ ਮਾਂ ਪਿਓ ਲੈਣ ਦਵਾਈਆਂ, ਪੜ੍ਹਦੇ ਪੁੱਤਰ ਧੀਆਂ। ਰੋਟੀ ਟੁੱਕ ਵੀ ਛਕਣਾ ਹੁੰਦਾ ਪੰਜਾਂ ਸੱਤਾਂ ਜੀਆਂ। ਦਾਲ ਤੇ ਫੁਲਕਾ ਮਿਲਦਾ ਜਾਵੇ, ਕਾਹਦੇ ਖੀਰ ਕੜਾਹ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਚੌਂ ਜੀਆਂ ਕੋਲ 6 ਫੋਨ ਨੇ, ਨੈੱਟ ਕਨੈਕਸ਼ਨ ਚੱਲਦੇ। ਚੌਂ ਜੀਆਂ ਕੋਲ 6 ਫੋਨ ਨੇ, ਨੈੱਟ ਕਨੈਕਸ਼ਨ ਚੱਲਦੇ। ਚੜ੍ਹੇ ਮਹੀਨੇ 650 ਵਾਈਫਾਈ ਦਾ ਬਿੱਲ ਘੱਲਦੇ। ਸਾਰਾ ਦਿਨ ਹੀ ਯੂਟਿਊਬ 'ਤੇ ਫਿਲਮਾਂ ਦੇਣ ਘਸਾ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। 990 ਇੱਕ ਕਮਰੇ ਦੇ ਟੀਵੀ ਦਾ ਬਿੱਲ ਆਉਂਦਾ। 990 ਇੱਕ ਕਮਰੇ ਦੇ ਟੀਵੀ ਦਾ ਬਿੱਲ ਆਉਂਦਾ। ਕੋਈ ਜੀਅ ਵੀ ਬਿਨਾਂ ਪ੍ਰੈਸ ਤੋਂ ਕੱਪੜੇ ਨਹੀਂ ਹੁਣ ਪਾਉਂਦਾ। 20 ਰੁਪਈਏ ਇੱਕ ਸੂਟ ਦੇ ਕੱਪੜੇ ਲੈਂਦੇ ਲਾਹ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਛੁੱਟੀਆਂ ਦੇ ਵਿੱਚ ਛੁੱਟੀਆਂ ਕੱਟਣ ਭਾਂਜਾ ਭਾਂਜੀ ਆ ਗਏ। ਛੁੱਟੀਆਂ ਦੇ ਵਿੱਚ ਛੁੱਟੀਆਂ ਕੱਟਣ ਭਾਂਜਾ ਭਾਂਜੀ ਆ ਗਏ। ਸੂਟ ਵੀ ਦਿੱਤੇ, ਸ਼ਗਨ ਵੀ ਦਿੱਤੇ, ਤਾਂ ਵੀ ਮੂੰਹ ਬਣਾ ਗਏ। ਛੁੱਟੀਆਂ ਦੇ ਵਿੱਚ ਛੁੱਟੀਆਂ ਕੱਟਣ ਭਾਂਜਾ ਭਾਂਜੀ ਆ ਗਏ। ਸੂਟ ਵੀ ਦਿੱਤੇ, ਸ਼ਗਨ ਵੀ ਦਿੱਤੇ, ਤਾਂ ਵੀ ਮੂੰਹ ਬਣਾ ਗਏ। ਕਹਿਣ ਆਰਜ਼ੂ ਚੰਗੀ ਤਰ੍ਹਾਂ ਨਹੀਂ ਪੁੱਛੀ ਮਾਮੀ ਨੇ ਚਾਹ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਜੋੜ ਜੋੜਈਆ ਕੁਝ ਨਹੀਂ ਮੰਗਦੇ, ਖਰਚੇ ਦਿੱਤੀ ਜਾ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ, ਤੂੰਹੀਓਂ ਬੇਪ੍ਰਵਾਹ ਮਾਲਕਾ ਤੂੰਹੀਓਂ ਬੇਪ੍ਰਵਾਹ। ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ, ਲਾਈਕ ਐਂਡ ਸ਼ੇਅਰ ਕਰਿਆ ਜੇ। ਧੰਨਵਾਦ ਤੁਹਾਡਾ। ਨਵਾਂ ਚੈਨਲ ਬਣਾਇਆ ਜੀ ਅਤੇ ਬਹੁਤ ਸਾਰੀਆਂ ਰਚਨਾਵਾਂ ਤੁਹਾਨੂੰ ਤਕਰੀਬਨ ਤਕਰੀਬਨ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਨਵੀਂ ਰਚਨਾ ਪਾਉਂਦਾ ਰਹੂੰਗਾ। ਜਿਉਂਦੇ ਵਸਦੇ ਰਹੋ, ਰੱਬ ਰਾਖਾ।